ਇਸ ਵੇਲੇ ਦੀ ਤੁਹਾਨੂੰ ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਇਹ ਖਬਰ ਹੈ ਕੀ ਹੈ? ਖਬਰ ਜਿਹੜੀ ਬਹੁਤ ਹੀ ਮੰਦਭਾਗੀ ਕਹਿ ਦਈਏ ਆਪਾਂ ਇਸ ਨੂੰ, ਇੱਕ ਮੋਦੀ ਸਰਕਾਰ ਵੱਲੋਂ ਨਵਾਂ ਕਾਨੂੰਨ ਬਣਾ ਦਿੱਤਾ ਗਿਆ ਗਾ। ਇਹ ਕਾਨੂੰਨ ਜਿਹੜਾ ਖਾਸ ਕਰਕੇ ਆਪਾਂ ਕਹਿ ਦਈਏ ਕਿ ਟਰੱਕ ਡਰਾਈਵਰਾਂ ਵਾਸਤੇ ਆ ਜਾਂ ਆਪਾਂ ਕਹਿ ਦਈਏ ਬੱਸ ਡਰਾਈਵਰਾਂ ਵਾਸਤੇ ਆ। ਵੈਸੇ ਹਰ ਵਹੀਕਲ ਜਿਹੜਾ ਵੱਡੀ ਗੱਡੀ ਵਾਲਾ ਹੁੰਦਾ, ਆਪਾਂ ਵੇਖਦੇ ਹਾਂ ਕਿ ਸੜਕਾਂ 'ਤੇ ਜਿਹੜਾ ਆਮ ਆਪਾਂ ਨਿੱਤ ਦੀ ਤਰ੍ਹਾਂ ਦੇਖਦੇ ਹਾਂ ਕਿ ਐਕਸੀਡੈਂਟ ਬਹੁਤ ਭਿਆਨਕ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਪਰ ਹੁਣ ਇਹ ਕੀ ਆ ਕਿ ਪਹਿਲਾਂ ਇਸ ਤਰ੍ਹਾਂ ਹੁੰਦਾ ਸੀ ਕਿ ਜਦੋਂ ਐਕਸੀਡੈਂਟ ਹੁੰਦਾ ਸੀ ਜਾਂ ਡਰਾਈਵਰ ਜਾਂ ਬੱਸ ਡਰਾਈਵਰ ਆਪਾਂ ਕਹਿ ਦਈਏ ਜਾਂ ਆਪਾਂ ਟਰੱਕ ਡਰਾਈਵਰ ਖਾਸ ਕਰਕੇ ਜਾਂ ਹੋਰ ਵਹੀਕਲ ਵਾਲੇ ਉੱਥੋਂ ਭੱਜ ਜਾਂਦੇ ਸੀ। ਨਾ ਕਿ ਉਹ ਐਕਸੀਡੈਂਟ ਦੇ ਡਰ ਦੇ ਭੱਜਦੇ ਸੀ, ਉਹ ਇਸ ਕਰਕੇ ਭੱਜ ਜਾਂਦੇ ਸੀ ਕਿ ਜੇਕਰ ਆਪਾਂ ਇੱਥੇ ਰੁਕ ਗਏ ਤਾਂ ਸਾਨੂੰ ਜਿਹੜੀ ਇਹ ਭੀੜ ਆ ਇਹ ਕੁੱਟ-ਕੁੱਟ ਕੇ ਮਾਰ ਦੂਗੀ। ਅਤੇ ਬਾਅਦ 'ਚ ਜਿਹੜੀ ਉਹ ਕਲੇਮ ਦੀ ਗੱਲ ਹੁੰਦੀ ਹੈ, ਚਲੋ ਕੋਰਟ ਦੇ ਵਿੱਚ ਮਸਲਾ ਚੱਲਿਆ ਜਾਂਦਾ ਸੀ, ਕੋਰਟ ਦੇ ਬਾਅਦ ਤੋਂ ਕਈ ਵਾਰੀ ਸਮਝੌਤੇ ਵੀ ਹੋ ਜਾਂਦੇ ਸੀ ਆਪਸ ਦੇ ਵਿੱਚ ਲੈ ਦੇ ਕੇ ਥੋੜ੍ਹੇ ਘਣੇ ਰੁਪਈਆਂ ਦੇ ਵਿੱਚ, ਤਾਂ ਉਹਦੇ ਤੋਂ ਵੱਧ ਤੋਂ ਵੱਧ 304 ਲੱਗਦੀ ਸੀ। ਪਰ ਹੁਣ ਮੋਦੀ ਸਰਕਾਰ ਨੇ ਇੱਕ ਨਵਾਂ ਅਜਿਹਾ ਜਿਹੜਾ ਕਾਨੂੰਨ ਆ ਉਹ ਪਾਸ ਕਰ ਦਿੱਤਾ, ਜਿਹੜਾ ਕਿ ਬਹੁਤ ਹੀ ਆਪਾਂ ਕਹਿ ਦਈਏ ਕਿ ਚਿੰਤਾਜਨਕ ਆ ਅਤੇ ਮੰਦਭਾਗਾ। ਅਤੇ ਖਾਸ ਕਰਕੇ ਜਿਹੜੇ ਹੁਣ ਵਹੀਕਲ ਨੇ, ਵੱਡੇ ਵਹੀਕਲ ਨੇ, ਟਰੱਕ ਡਰਾਈਵਰ, ਟਰੱਕ ਹੋ ਗਿਆ ਜਾਂ ਆਪਾਂ ਕਹਿ ਦਈਏ ਬੜੇ ਬੜੇ ਜਿਹੜੇ ਨੂੰ ਆਪਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਦੇਸੀ 'ਚ ਕਹਿੰਦੇ ਹਾਂ ਕਿ ਘੋੜੇ ਹੋ ਗਏ, ਜਿਨ੍ਹਾਂ ਨੂੰ ਟਰੱਕ ਵੀ ਡਰਾਈਵਰ ਚਲਾਉਂਦੇ ਨੇ, ਬੱਸਾਂ ਹੋ ਗਈਆਂ ਅਤੇ ਹੋਰ ਅਨੇਕਾਂ ਗੱਡੀਆਂ ਹੋ ਗਈਆਂ। ਹੁਣ ਇਹਦੇ ਵਿੱਚ ਮੋਦੀ ਸਰਕਾਰ ਨੇ ਇਹ ਬਿੱਲ ਪਾਸ ਕਰਤਾ, ਜੇਕਰ ਕੋਈ ਵੀ ਵਿਅਕਤੀ ਡਰਾਈਵਰ ਉੱਥੋਂ ਐਕਸੀਡੈਂਟ ਵਾਲੀ ਥਾਂ ਤੋਂ ਭੱਜਦਾ ਗਾ, ਉਸ ਨੂੰ ਸਿੱਧਮ ਸਿੱਧੀ 10 ਸਾਲ ਦੀ ਸਜ਼ਾ ਅਤੇ 7 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ। ਇਹ ਇੱਕ ਨਵਾਂ ਕਾਨੂੰਨ ਆਇਆ ਅਤੇ ਜਿਹੜਾ ਗਾ ਕਿ 7 ਲੱਖ ਰੁਪਏ ਦਾ ਜੁਰਮਾਨਾ ਅਤੇ 10 ਸਾਲ ਦੀ ਸਜ਼ਾ ਜੇਕਰ ਕੋਈ ਵੀ ਐਕਸੀਡੈਂਟ ਤੋਂ ਥਾਂ ਤੋਂ ਬੰਦਾ ਭੱਜਦਾ ਗਾ, ਯਾਨੀ ਕਿ ਡਰਾਈਵਰ ਉੱਥੋਂ ਭੱਜਦਾ ਗਾ। ਅਤੇ ਇਹ ਆਪਾਂ ਕਹਿ ਦਈਏ ਕਿ ਇਹਦੇ ਵਿੱਚ ਕਾਫੀ ਜਿਹੜਾ ਆਪਾਂ ਕਹਿ ਦਈਏ ਕਿ ਹੱਦ ਤੱਕ ਜਿਹੜਾ ਇਹ ਕਾਨੂੰਨ ਮਾੜਾ ਗਾ, ਕਿਉਂਕਿ ਕਿਸੇ ਦਾ ਜੀਅ ਨਹੀਂ ਕਰਦਾ ਕਿ ਸਾਡੀ ਗੱਡੀ ਹੇਠਾਂ ਬੰਦਾ ਆ ਕੇ ਮਰੇ। ਟਰੱਕ ਡਰਾਈਵਰ ਜਾਂ ਬੱਸਾਂ ਜਾਂ ਕਿਸੇ ਹੋਰ ਗੱਡੀਆਂ ਥੱਲੇ ਅਚਾਨਕ ਆਪਾਂ ਦੇਖਦੇ ਹਾਂ ਐਕਸੀਡੈਂਟ ਹੋ ਜਾਂਦਾ ਗਾ। ਆਮ ਤੌਰ 'ਤੇ ਦੇਖਦੇ ਹਾਂ ਕਿ ਆਪਾਂ ਸੜਕਾਂ ਦੇ ਕਿਨਾਰੇ ਕਈ ਵਾਰੀ ਮੋਟਰਸਾਈਕਲ ਵਾਲਾ ਜਾਂ ਗੱਡੀ ਵਾਲਾ ਅਕਸਰ ਹੀ ਜਿਹੜੇ ਨੇ ਐਕਸੀਡੈਂਟ ਇਹ ਹੁੰਦੇ ਰਹਿੰਦੇ ਨੇ। ਪਰ ਹੁਣ ਜਿਹੜਾ ਇਹ ਨਵਾਂ ਕਾਨੂੰਨ ਦਿੱਤਾ ਗਾ ਮੋਦੀ ਸਰਕਾਰ ਵੱਲੋਂ, ਇਹ ਬਹੁਤ ਆਪਾਂ ਕਹਿ ਦਈਏ ਇੱਕ ਮੰਦਭਾਗਾ ਗਾ ਕਿ ਟਰੱਕ ਡਰਾਈਵਰਾਂ ਦੀ ਤਨਖਾਹ, ਬੱਸ ਡਰਾਈਵਰਾਂ ਦੀ ਤਨਖਾਹ ਤੇ ਵੱਧ ਤੋਂ ਵੱਧ 10, 15, 20 ਹਜ਼ਾਰ ਹੋਊਗੀ। ਅਤੇ ਉਹ ਡਰਾਈਵਰ ਜੇਕਰ ਉੱਥੋਂ ਐਕਸੀਡੈਂਟ ਹੁੰਦਾ ਗਾ, ਅਕਸਰ ਆਪਾਂ ਦੇਖਦੇ ਹਾਂ ਕਿ ਭੀੜ ਵੱਲੋਂ ਉਸ ਬੰਦੇ ਨੂੰ ਚੱਕਣ ਦੀ ਜਗ੍ਹਾ ਥਾਂ ਜ਼ਖਮੀਆਂ ਨੂੰ ਡਰਾਈਵਰ ਵੱਲ ਪੈ ਜਾਂਦੇ ਆ, ਕੁੱਟਣ ਕੁੱਟਣ ਲੱਗ ਜਾਂਦੇ ਆ, ਕਈ ਵਾਰੀ ਜਾਨਾਂ ਵੀ ਚਲੀਆਂ ਜਾਂਦੀਆਂ ਨੇ।
ਜੇ ਹੁਣ ਬੱਸ ਡਰਾਈਵਰ ਜਾਂ ਟਰੱਕ ਡਰਾਈਵਰ ਜਾਂ ਕੋਈ ਹੋਰ ਡਰਾਈਵਰ ਉੱਥੇ ਖੜ੍ਹਦਾ ਗਾ ਤਾਂ ਭੀੜ ਵੱਲੋਂ ਕੁੱਟ ਕੇ ਮਾਰਿਆ ਜਾਊਗਾ। ਜੇਕਰ ਉੱਥੋਂ ਭੱਜਦਾ ਗਾ ਤਾਂ ਉਹਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ। ਆਮ ਬੰਦਾ 15-20 ਹਜ਼ਾਰ ਤਨਖਾਹ ਲੈਣ ਵਾਲਾ, 10,000 ਤਨਖਾਹ ਲੈਣ ਵਾਲਾ, ਇਹ ਕਿੱਥੋਂ ਅਦਾ ਕਰੇਗਾ 7 ਲੱਖ ਰੁਪਈਆ ਜੁਰਮਾਨਾ, 10 ਸਾਲ ਦੀ ਸਜ਼ਾ ਸਿੱਧੀ ਸਿੱਧੀ? ਇਹ ਕਹਿ ਦਈਏ ਇੱਕ ਜਿਹੜੇ ਹੁਣ ਟਰੱਕ ਡਰਾਈਵਰ ਨੇ, ਕਰੋਨਾ ਕਾਲ ਵੇਲੇ ਤੋਂ ਲੈ ਕੇ ਹੁਣ ਤੱਕ ਜਦੋਂ ਵੀ ਕੋਈ ਮਾੜੀ ਵਿਪਤਾ ਆਉਂਦੀ ਹੈ, ਇਹ ਢੋਆ ਢੁਆਈ ਕਰਦੇ ਨੇ, ਗੁਜਰਾਤ ਜਾਂਦੇ ਨੇ, ਮੰਨ ਲਓ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਨੇ, ਉੱਧਰਲਾ ਸਮਾਨ ਪੰਜਾਬ ਲਿਆਉਂਦੇ ਨੇ, ਪੰਜਾਬੋਂ ਜਿਹੜਾ ਸਮਾਨ ਬਾਹਰ ਜਾਂਦਾ ਗਾ। ਇਹ ਸਾਰਾ ਆਪਾਂ ਨਿੱਤ ਦਾ ਰੂਟੀਨ ਦੇਖਦੇ ਹਾਂ ਕਿ ਟਰੱਕ ਡਰਾਈਵਰਾਂ ਬਿਨਾਂ ਜਿੰਨਾ ਵੀ ਸਮਾਨ, ਫਲ, ਫਰੂਟ, ਅਨਾਜ ਵਗੈਰਾ ਜਿੰਨਾ ਵੀ ਢੋਆ ਢੁਆਈ ਆਉਂਦੀ ਆ, ਸਾਰੀ ਇਹ ਟਰੱਕ ਮਸ਼ੀਨਰੀ ਰਾਹੀਂ ਆਉਂਦੀ ਆ। ਖਾਸ ਕਰਕੇ ਜਿਹੜਾ ਸਭ ਤੋਂ ਜ਼ਿਆਦਾ ਦਿਨ ਰਾਤ ਚੱਲਣ ਵਾਲਾ ਕਹਿ ਦਈਏ ਕਿ ਆਪਾਂ ਜਾਂ ਜਿਹੜੇ ਆਪਾਂ ਲਫ਼ਜ਼ਾਂ 'ਚ ਕਹਿੰਦੇ ਹਾਂ ਘੋੜੇ ਜਾਂ ਟਰੱਕ ਨੇ ਜਿਹੜੇ ਸਾਡੇ ਵੀਰ ਚਲਾਉਂਦੇ ਨੇ ਡਰਾਈਵਰ, ਦਿਨ ਰਾਤ ਦੀ ਮਿਹਨਤ ਹੁੰਦੀ ਆ। ਦਿਨ ਰਾਤ ਦੀ ਮਿਹਨਤ ਕਰਕੇ ਉਹ ਕਹਿੰਦੇ ਆ ਕਿ ਅਸੀਂ ਬੱਚਿਆਂ ਦੇ ਲਈ ਵੀ 10-20 ਹਜ਼ਾਰ ਜਿਹੜੀ ਤਨਖਾਹ ਗਈ ਉਹ ਘਰੇ ਦਿੰਦੇ ਆ ਤੇ ਉਹਨਾਂ ਦਾ ਘਰੇ ਗੁਜ਼ਾਰਾ ਹੁੰਦਾ ਗਾ। ਤੇ ਹੁਣ ਇਹ ਕਾਨੂੰਨ ਦੇ ਨਾਲ ਤਾਂ ਬਹੁਤ ਵੱਡਾ ਜਿਹੜਾ ਗਾ ਇਹ ਇੱਕ ਆਪਾਂ ਕਹਿ ਦਈਏ ਆਪਸ ਦੇ ਵਿੱਚ ਜਿਹੜਾ ਬਹੁਤ ਹਲਚਲ ਹੋਵੇਗੀ। ਇਸ ਕਾਨੂੰਨ ਦੇ ਨਾਲ ਤਾਂ ਬਹੁਤ ਜ਼ਿਆਦਾ ਜਿਹੜਾ ਡਰਾਈਵਰਾਂ 'ਤੇ ਪ੍ਰਭਾਵ ਪਵੇਗਾ। ਡਰਾਈਵਰ ਗੱਡੀਆਂ ਛੱਡ ਕੇ ਜਿਹੜੇ ਘਰਾਂ ਨੂੰ ਪਰਤਣਗੇ ਤੇ ਕਿਹੜਾ ਆਖੂਗਾ ਕਿ ਮੈਂ ਬੱਸ ਚਲਾਉਣਾ, ਕਿਹੜਾ ਕਹੂਗਾ ਕਿ ਮੈਂ ਟਰੱਕ ਚਲਾਉਣਾ, ਕਿਉਂਕਿ ਕੀ ਪਤਾ ਕਦੋਂ ਕਿਹੜੇ ਮੋੜ 'ਤੇ ਕਦੋਂ ਐਕਸੀਡੈਂਟ ਹੋ ਜੇ। ਤੇ ਜੇਕਰ ਉੱਥੇ ਡਰਾਈਵਰ ਖੜ੍ਹਦਾ ਤਾਂ ਪਹਿਲਾਂ ਵੀ ਕਿਹਾ ਕਿ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਗਾ, ਭੀੜ ਵੱਲੋਂ ਕੁੱਟਿਆ ਜਾਂਦਾ ਗਾ। ਜੇ ਉਹ ਹੁਣ ਉੱਥੋਂ ਭੱਜਦਾ ਗਾ ਤੇ ਨਵਾਂ ਕਾਨੂੰਨ ਮੋਦੀ ਨੇ ਲਿਆਂਦਾ ਗਾ ਜਿਹੜਾ, ਇਹਦੇ ਵਿੱਚ ਘੱਟੋ ਘੱਟ 7 ਲੱਖ ਰੁਪਈਆ ਜੁਰਮਾਨਾ ਦੱਸਿਆ ਜਾਂਦਾ ਤੇ 10 ਸਾਲ ਦੀ ਸਿੱਧਮ ਸਿੱਧੀ ਸਜ਼ਾ ਗੀ। ਹੁਣ ਕਿਹੜਾ ਜਿਹੜਾ ਹੈਗਾ ਡਰਾਈਵਰ ਕਹੂਗਾ ਕਿ ਮੈਂ ਡਰਾਈਵਰੀ ਕਰਨੀ ਆ? ਇਹਦੇ ਨਾਲ ਵਪਾਰਕ ਸੰਬੰਧਾਂ ਤੇ ਆਪਦੀ ਹੋਰ ਸੰਬੰਧਾਂ ਦੇ ਵਿੱਚ ਬੜੀ ਜਿਹੜਾ ਇੱਕ ਆਪਾਂ ਕਹਿੰਦੇ ਆ ਬੜੀ ਖਟਾਸ ਪਊਗੀ। ਅਤੇ ਜਿਹੜੇ ਹੁਣ ਧਰਨੇ ਨੇ, ਇਹ ਦੁਬਾਰੇ ਲੱਗਦਾ ਕਿ ਦਿੱਲੀ ਦੇ ਬਰੂਹਾਂ ਤੇ ਧਰਨੇ ਦੇਣੇ ਪੈਣਗੇ, ਕਿਉਂਕਿ ਮੋਦੀ ਦੇ ਕਾਨੂੰਨ ਖਿਲਾਫ ਹੁਣ ਟਰੱਕ ਡਰਾਈਵਰ ਹੋਣ ਚਾਹੇ ਬੱਸਾਂ ਵਾਲੇ ਹੋਣ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖ ਲਿਓ ਇੱਕ ਸੰਘਰਸ਼ ਵਿੱਢਣਗੇ। ਕਿਉਂ ਵਿੱਢਣਗੇ? ਕਿਉਂਕਿ ਡਰਾਈਵਰ ਦੀ ਜਿਹੜੀ ਕਮਾਈ ਆ, ਰੋਟੀ ਰੋਜੀ ਆ, ਉਹ ਉਹਦੀ ਟਰੱਕ ਤੋਂ ਆ, ਉਹਦੀ ਬੱਸ ਤੋਂ ਆ। ਜੇਕਰ ਉਹ ਡਰਾਈਵਰ ਆ ਤਾਂ ਉਹ ਕਮਾਈ ਜਿਹੜੀ ਆਪਦੇ ਬੱਚਿਆਂ ਲਈ ਜਿਹੜੀ ਕਰਦਾ ਗਾ ਤਾਂ ਉਹ ਟਰੱਕ ਡਰਾਈਵਰ ਉਹ ਤੋਂ ਲੈਂਦਾ ਗਾ। ਪਰ ਹੁਣ ਜੇਕਰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ ਕੌਣ ਭਰ ਦੂਗਾ? ਇਹ ਅਕਸਰ ਬਹੁਤ ਹੀ ਮਾੜਾ ਜਿਹੜਾ ਕਾਨੂੰਨ ਆ। ਤੇ ਅੱਗੇ ਜਿਹੜੀ ਹੈਗੀ ਸੀ ਉਹਦੇ 'ਚ 304 ਲੱਗ ਜਾਂਦੀ ਸੀ ਤੇ ਮਾੜਾ ਮੋਟਾ ਜਿਹੜਾ ਹੁੰਦਾ ਸੀ ਕਲੇਮ ਭਰ ਕੇ ਖਹਿੜਾ ਛੁੱਟ ਜਾਂਦਾ ਸੀ।
ਪਰ ਜਿਹੜਾ ਹੁਣ ਇਸ ਵਕਤ ਜਿਹੜਾ ਇਹ ਨਵਾਂ ਕਾਨੂੰਨ ਬਣਿਆ, ਬਹੁਤ ਹੀ ਆਪਾਂ ਕਹਿ ਦਈਏ ਕਿ ਇਹ ਇੱਕ ਮੰਦਭਾਗਾ ਕਾਨੂੰਨ ਆ ਤੇ ਇੱਕ ਮੋਦੀ ਸਰਕਾਰ ਦਾ ਕਹਿ ਦਈਏ ਕਿ ਜਿਹੜਾ ਦਿੱਲੀ ਅੰਦੋਲਨ ਜਿੱਤਿਆ ਸੀ, ਸ਼ਾਇਦ ਉਸ ਨੂੰ ਲੈ ਕੇ ਜਿਹੜਾ ਹੈਗਾ ਇਹ ਇਹੋ ਜਿਹੇ ਕਾਨੂੰਨ ਬਣਾਏ ਜਾ ਰਹੇ ਨੇ। ਪਹਿਲਾਂ ਖੇਤੀ ਬਿੱਲ ਬਣਾਏ ਸੀ ਤਿੰਨ ਕਾਲੇ ਬਿੱਲ, ਉੱਥੇ 1000 ਬੰਦਾ ਮਰਵਾ ਕੇ ਕਿਸਾਨ ਘਰੇ ਆਏ ਤਾਂ ਉਹ ਉਹਨਾਂ ਨੂੰ ਬਿੱਲ ਵਾਪਸ ਕਰਨੇ ਪਵੇ। ਤੇ ਮੋਦੀ ਦੀਆਂ ਜਿਹੜੀਆਂ ਨੀਤੀਆਂ ਨੇ, ਨਵੇਂ ਦੇ ਨਵੇਂ ਜਿਹੜੇ ਕਾਨੂੰਨ, ਅਜਿਹੇ ਸਖਤ ਕਾਨੂੰਨ ਅੰਗਰੇਜ਼ਾਂ ਵਾਲੇ, ਆਪਾਂ ਕਹਿ ਦਈਏ ਕਿ ਅੰਗਰੇਜ਼ਾਂ ਤੋਂ ਵੀ ਭੈੜੇ ਜਿਹੜੇ ਕਾਨੂੰਨ ਇਹ ਬਣਦੇ ਜਾ ਰਹੇ ਨੇ। ਇਹ ਖਬਰ ਜਿਹੜੀ ਆ ਇਹ ਚਿੰਤਾਜਨਕ ਆ ਤੇ ਨਿਰਾਸ਼ਾ ਭਰੀ ਵੀ ਆ, ਖਾਸ ਕਰਕੇ ਸਾਡੇ ਜਿਹੜੇ ਨੇ ਡਰਾਈਵਰ ਵੀਰ ਨੇ ਉਹਨਾਂ ਵਾਸਤੇ ਬਹੁਤ ਹੀ ਮੰਦਭਾਗੀ ਖਬਰ ਆ, ਕਿਉਂਕਿ ਅਕਸਰ ਉਹੀ ਪਹਿਲਾਂ ਵਾਲੀ ਗੱਲ ਕਰਦੇ ਆ, ਕਿਸੇ ਦਾ ਜੀਅ ਨਹੀਂ ਕਰਦਾ। ਜੇ ਖਬਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਇਹਨਾਂ ਕਾਨੂੰਨਾਂ ਦਾ ਜਿਹੜਾ ਵਿਰੋਧ ਹੋ ਸਕੇ, ਤਾਂ ਕਿ ਜਿਹੜਾ ਡਰਾਈਵਰਾਂ ਨੂੰ ਇੱਕ ਰਾਹਤ ਮਿਲ ਸਕੇ।